ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਘਰ ਤੀਜਾ, ਅਣਮੜਿਆ ਮੰਦਲ ਬਾਜੈ। ਬਿਨ ਸਾਵਣ ਘਨ ਹਰ ਗਾਜੈ। ਅਣਮੜਿਆ ਮੰਦਲ ਬਾਜੈ। ਬਿਨ ਸਾਵਣ ਘਨ ਹਰ ਗਾਜੈ। ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਮੋ ਕਉ ਮਿਲਿਓ RAM Snehi, ਜਿਹ ਮਿਲਿਆ ਦੇ ਸੁਦੇਹੀ। ਰਹਾਉ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਬ੍ਰਹਮ ਭਾਗਾ, ਗੁਰ ਪੁੱਛੇ ਮਨ ਪਤਿਆਗਾ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਉਹਦੀ ਵਿਚਾਰ ਦੇ ਨਾਲ ਜੁੜਨ ਦਾ ਸਾਰੇ ਆਪਾਂ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 657 ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਘਰ ਤੀਜਾ। ਸੋਰਠ ਰਾਗ ਦੇ ਵਿੱਚ ਇਹ ਸ਼ਬਦ ਨੂੰ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕੀਤੀ ਹੈ। ਇਹ ਜਿਹੜੀ ਬਾਣੀ ਚੱਲ ਰਹੀ ਹੈ, ਇਹ ਭਗਤ ਨਾਮਦੇਵ ਜੀਆਂ ਦੀ ਬਾਣੀ ਹੈ। ਇਹਦੇ ਵਿੱਚ ਜਦੋਂ ਸ਼ੁਰੂ ਹੋਇਆ ਸ਼ਬਦ, ਉਦੋਂ ਭਗਤ ਜੀਆਂ ਦਾ ਨਾਮ ਲਿਖਿਆ ਗਿਆ ਤੇ ਅੱਗੇ ਜਿਹੜੇ ਸ਼ਬਦ ਆਏ ਉਹਨਾਂ ਦੇ ਵਿੱਚ ਫਿਰ ਲਾਸਟ ਤੇ ਭਗਤ ਨਾਮਦੇਵ ਜੀਆਂ ਦਾ ਨਾਮ ਜਿਹੜਾ ਆਉਂਦਾ। ਇੱਥੇ ਬਸ ਸਿਰਫ ਤੇ ਸਿਰਫ ਲਿਖਿਆ ਗੁਰੂ ਸਾਹਿਬ ਨੇ ਸੋਰਠ ਘਰ ਤੀਜਾ, ਕਿ ਸੋਰਠ ਰਾਗ ਦੇ ਵਿੱਚ ਕੀਰਤਨੀਏ ਜਿਹੜੇ ਕੀਰਤਨ ਕਰਦੇ ਐ ਉਹਨਾਂ ਨੂੰ ਹਦਾਇਤ ਕੀਤੀ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ। ਇਹ ਸ਼ਬਦ ਦੇ ਵਿੱਚ ਅੱਜ ਭਗਤ ਨਾਮਦੇਵ ਜੀ ਕਹਿ ਕੀ ਰਹੇ ਐ? ਕਹਿੰਦੇ ਜਿਹੜੇ ਪ੍ਰਮਾਤਮਾ ਦੇ ਵਿੱਚ ਇੱਕਮਿਕ ਹੋ ਜਾਂਦੇ ਐ, ਜਿਹੜੇ ਬਿਲਕੁਲ ਉਹਦੇ ਵਿੱਚ ਇਸ ਤਰ੍ਹਾਂ ਹੋ ਜਾਂਦੇ ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ, ਉਹਨਾਂ ਦੀ ਗੱਲ ਕਰਦੇ ਐ। ਕਹਿੰਦੇ ਉਹਨਾਂ ਦੇ ਅੰਦਰ ਕੀ ਕੀ ਵੱਜਣ ਲੱਗ ਜਾਂਦਾ ਹੈ। ਅਣਮੜਿਆ ਮੰਦਲ ਬਾਜੈ, ਜਿਵੇਂ ਕਹਿੰਦੇ ਬੱਦਲ ਨਹੀਂ ਹੁੰਦਾ ਤੇ ਉਹਨਾਂ ਦੇ ਅੰਦਰ ਇਸ ਤਰ੍ਹਾਂ ਬੱਦਲ ਮੰਦਲ ਢੋਲ ਵੱਜਣ ਲੱਗ ਜਾਂਦੇ ਆ। ਅਣਮੜਿਆ, ਜਿਵੇਂ ਜਿਹੜੀ ਢੋਲਕੀ ਹੁੰਦੀ ਹੈ, ਢੋਲ ਹੁੰਦਾ, ਉਹਨੂੰ ਮੜਿਆ ਜਾਂਦਾ ਪਹਿਲਾਂ, ਮੜਨ ਤੋਂ ਬਾਅਦ ਫਿਰ ਉਹਦੀ ਆਵਾਜ਼ ਆਉਂਦੀ ਹੈ ਜਦੋਂ ਉਹਦੇ ਤੇ ਡੱਗਾ ਵੱਜਦਾ। ਪਰ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਵਿੱਚ ਇੱਕਮਿਕ ਹੋ ਜਾਂਦੇ ਆ ਨਾ ਜੀ, ਉਹਨਾਂ ਦੇ ਅੰਦਰ ਉਹ ਢੋਲ ਨਹੀਂ, ਉਹਨਾਂ ਦੇ ਅੰਦਰ ਕਹਿੰਦੇ ਪ੍ਰਮਾਤਮਾ ਦੇ ਰੂਪੀ ਨਾਮ ਦਾ ਢੋਲ ਵੱਜਣ ਲੱਗ ਜਾਂਦਾ। ਅਣਮੜਿਆ, ਬਿਨਾਂ ਮੜੇ ਤੋਂ ਹੀ, ਅਣਮੜਿਆ ਮੰਦਲ ਵਾਜੈ, ਬਿਨ ਸਾਵਣ ਘਨ ਹਰ ਗਾਜੈ। ਘਨ ਹਰ ਕਹਿੰਦੇ ਬੱਦਲਾਂ ਨੂੰ, ਸਾਵਣ ਦੇ ਮਹੀਨੇ ਦੇ ਵਿੱਚ ਬੱਦਲ ਹੁੰਦੇ ਆ, ਉਦੋਂ ਬਾਰਿਸ਼ਾਂ ਪੈਂਦੀਆਂ ਨੇ, ਪਰ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਆ ਉਹ ਬਿਨਾਂ ਹੀ ਸਾਵਣ ਤੋਂ ਉਹਨਾਂ ਦੇ ਅੰਦਰ ਬੱਦਲ ਗਰਜਣ ਲੱਗ ਜਾਂਦੇ ਆ। ਬਿਨ ਸਾਵਣ ਘਨ ਹਰ ਗਾਜੈ। ਪਹਿਲਾਂ ਕਿਹਾ ਕਿ ਉਹਨਾਂ ਦੇ ਅੰਦਰ ਢੋਲ ਵੱਜਣ ਲੱਗ ਜਾਂਦੇ, ਜਿਵੇਂ ਗੁਰਬਾਣੀ 'ਚ ਆਪਾਂ ਪੜ੍ਹਦੇ ਆ ਨਾ, ਵਾਜੇ ਅਨਹਦ ਤੂਰੇ, ਕਿ ਉਹਨਾਂ ਦੇ ਅੰਦਰ ਉਹ ਵਾਜੇ ਵੱਜਣ ਲੱਗ ਜਾਂਦੇ ਨੇ, ਅਨਾਹਦ ਨਾਦ ਚੱਲਣ ਲੱਗ ਜਾਂਦਾ। ਬਿਨ ਸਾਵਣ ਘਨ ਹਰ ਗਾਜੈ, ਬਾਦਲ ਬਿਨ ਵਰਖਾ ਹੋਈ। ਕਹਿੰਦੇ ਜਦੋਂ ਬੱਦਲ ਹੁੰਦਾ ਉਦੋਂ ਬਾਰਿਸ਼ਾਂ ਪੈਂਦੀਆਂ ਨੇ, ਪਰ ਜਿਹੜਾ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਕਹਿੰਦੇ ਬਿਨਾਂ ਹੀ ਬੱਦਲ ਤੋਂ ਉਹਦੇ ਅੰਦਰ ਵਰਖਾ ਹੋਣ ਲੱਗ ਜਾਂਦੀ ਹੈ। ਵਰਖਾ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਰਵਾਂਗੇ, ਸਿਮਰਦੇ ਰਵਾਂਗੇ, ਉਹਦੇ ਵਿੱਚ ਅਭੇਦ ਹੋਵਾਂਗੇ, ਕਹਿੰਦੇ ਸਾਡੇ ਅੰਦਰ ਗੁਰਬਾਣੀ ਰੂਪੀ ਵਰਖਾ ਹੋਈ ਜਾਣੀ ਹੈ। ਫਿਰ ਉਹ ਕਹਿੰਦੇ ਜਿਵੇਂ ਝਰਨਾ ਵਗਦਾ ਨਾ ਲਗਾਤਾਰ, ਕਹਿੰਦੇ ਇਸ ਤਰ੍ਹਾਂ ਸਾਡੇ ਅੰਦਰ ਉਹ ਨਾਮ ਰੂਪੀ ਵਰਖਾ ਹੋਈਆਂ ਜਾਣੀ ਹੈ। ਜੋ ਤਤ ਵਿਚਾਰੈ ਕੋਈ, ਜਿਹੜੇ ਜਿਹੜੇ ਇਨਸਾਨਾਂ ਨੇ ਉਸ ਪਰਮਾਤਮਾ ਨੂੰ ਜਾਣ ਲਿਆ, ਉਹਦੇ ਅੰਦਰ ਇਹ ਸਾਰਾ ਕੁਝ ਹੁੰਦਾ, ਉਹਦੇ ਅੰਦਰ ਇਹ ਢੋਲ ਵੱਜਦੇ ਆ, ਉਹਦੇ ਅੰਦਰ ਇਹ ਬੱਦਲ ਗੱਜਦੇ ਆ ਤੇ ਉਹਦੇ ਅੰਦਰ ਇਹ ਵਰਖਾ ਹੁੰਦੀ ਹੈ। ਕਹਿੰਦੇ ਜਿਹੜਾ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਜੋ ਤੱਤ ਵਿਚਾਰੈ ਕੋਈ, ਜਿਹੜੇ ਇਨਸਾਨਾਂ ਨੇ ਉਸ ਪ੍ਰਮਾਤਮਾ ਨੂੰ ਜਾਣ ਲਿਆ। ਮੋਹ ਕਉ ਮਿਲਿਓ RAM Snehi. ਭਗਤ ਨਾਮਦੇਵ ਜੀ ਕਹਿੰਦੇ ਆ, ਮੈਨੂੰ ਕਹਿੰਦੇ ਉਹ ਪ੍ਰਮਾਤਮਾ ਮਿਲ ਗਿਆ, ਉਹ ਸਨੇਹੀ ਮਿਲ ਗਿਆ, ਉਹ RAM ਮਿਲ ਗਿਆ। RAM ਕਿਹੜੇ ਦੀ ਗੱਲ ਗੁਰਬਾਣੀ ਦੇ ਵਿੱਚ ਕੀਤੀ ਹੈ? ਆਪਾਂ ਕਈ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ ਕਿ RAM ਉਹ ਹੈ ਜਿਹੜਾ ਹਰ ਇੱਕ ਦੇ ਅੰਦਰ ਰਮਿਆ ਹੋਇਆ। ਉਹ RAM ਦੀ ਗੁਰੂ ਸਾਹਿਬ ਗੱਲ ਨਹੀਂ ਕਰਦੇ ਜਿਹਨੂੰ ਜਦੋਂ ਸੰਨਿਆਸ 12 ਸਾਲ ਦਾ ਮਿਲਿਆ ਉਦੋਂ ਉਹ ਰੋਣ ਲੱਗ ਗਿਆ। ਜਦੋਂ ਆਪਣੇ ਭਰਾ ਦਾ ਵਿਛੋੜਾ ਹੋਇਆ ਉਦੋਂ ਰੋਣ ਲੱਗ ਗਿਆ। ਰੋਵੈ RAM ਨਿਕਾਲਾ ਭਇਆ, ਸੀਤਾ ਲਕਸ਼ਮਣ ਵਿਛੜ ਗਿਆ। ਕਹਿੰਦੇ ਜਦੋਂ ਉਹਨਾਂ ਤੋਂ ਵਿਛੋੜਾ ਪਿਆ ਉਹ RAM ਤੇ ਰੋਣ ਲੱਗ ਗਿਆ। ਉਹ RAM ਦੀ ਗੱਲ ਨਹੀਂ ਕੀਤੀ ਜਿਹੜਾ ਸਾਰਿਆਂ ਦੇ ਅੰਦਰ ਰਮਿਆ ਹੋਇਆ, ਜਿਹੜਾ ਹਰ ਇੱਕ ਥਾਂ ਤੇ ਰਮਿਆ ਹੋਇਆ, ਉਹ RAM ਦੀ ਗੱਲ ਕਰਦੇ ਆ ਗੁਰੂ ਸਾਹਿਬ ਕਿ ਮੋਹ ਕੋ ਮਿਲਿਓ RAM Snehi, ਕਿ ਮੈਨੂੰ ਉਹ ਪ੍ਰਮਾਤਮਾ ਮਿਲ ਗਿਆ, ਉਹ RAM ਮਿਲ ਗਿਆ ਜਿਹੜਾ RAM ਸਾਰਿਆਂ ਥਾਵਾਂ ਤੇ ਰਮਿਆ ਹੋਇਆ। ਜਿਹੜੇ RAM ਦੀ ਰਮਾਇਣ ਦੇ ਵਿੱਚ ਗੱਲ ਕੀਤੀ ਹੈ, ਉਹ RAM ਜਿਹੜਾ ਹੈ ਉਹਨੂੰ ਲੋਕ ਰਾਮ ਰਾਮ ਕਹਿੰਦੇ ਆ, ਪਰ ਉਹਨੂੰ ਜਾਣ ਪਾਇਆ ਨਹੀਂ ਗਿਆ, ਕਿਉਂਕਿ ਉਹਨੂੰ ਕਹਿੰਦੇ ਆ ਜਿਹੜੇ ਇਹ ਰਾਮ ਦੀ ਗੱਲ ਕਰਦੇ, ਜਦੋਂ ਇਹ ਰਾਮ ਰਾਮ ਕਵਾਂਗੇ ਨਾ ਅੰਦਰੋਂ ਅਸੀਂ, ਉਦੋਂ ਕਹਿੰਦੇ ਪ੍ਰਮਾਤਮਾ ਦੇ ਨਾਲ ਅਭੇਦ ਹੋ ਜਾਂਗੇ। ਫਿਰ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਈ। ਕਹਿੰਦੇ ਉਹ ਇਸ ਤਰ੍ਹਾਂ ਪਾਇਆ ਨਹੀਂ ਜਾਂਦਾ, ਜਦੋਂ ਅੰਦਰੋਂ ਪੁਕਾਰਾਂਗੇ ਉਦੋਂ ਉਹਦੇ ਵਿੱਚ ਅਭੇਦ ਹੋਵਾਂਗੇ। ਮੋਹ ਕੋ ਮਿਲਿਓ ਰਾਮ ਸਨੇਹੀ, ਜਿਹ ਮਿਲਿਆ ਦੇਹ ਸੁਦੇਹੀ। ਸੁਦੇਹੀ ਦਾ ਭਾਵ ਹੁੰਦਾ ਸੁੰਦਰ। ਕਹਿੰਦੇ ਜਦੋਂ ਦਾ ਮੈਨੂੰ ਪਰਮਾਤਮਾ ਮਿਲਿਆ, ਮੇਰੀ ਆ ਜਿਹੜੀ ਦੇਹੀ ਹੈ ਇਹ ਵੀ ਸੋਹਣੀ ਹੋ ਗਈ। ਹੁਣ ਇਹ ਦੇਹੀ ਕਿਵੇਂ ਸੋਹਣੀ ਹੋ ਗਈ? ਬੰਦੇ ਨੇ ਨਸ਼ੇ ਛੱਡਤੇ, ਸ਼ਰਾਬਾਂ ਛੱਡਤੀਆਂ। ਪਹਿਲਾਂ ਸ਼ਰਾਬਾਂ ਪੀ ਪੀ ਕੇ ਨਾਲੀਆਂ 'ਚ ਡਿੱਗਦੇ ਸੀ, ਹੁਣ ਗੁਰੂ ਘਰ ਆ ਜਾਂਦੇ ਆ। ਗੁਰੂ ਘਰ ਆ ਕੇ ਸੰਗਤ ਦੇ ਨਾਲ ਬੈਠ ਕੇ ਵਿਚਾਰਾਂ ਹੁੰਦੀਆਂ ਨੇ, ਕਿੰਨਾ ਫਰਕ ਪੈ ਗਿਆ। ਗੁਰੂ ਸਾਹਿਬ ਕਹਿੰਦੇ ਹੁਣ ਉਹ ਜਿਹੜੀ ਦੇਹੀ ਸੀ ਉਹ ਖਰਾਬ ਹੈ, ਤੇ ਜਦੋਂ ਪਰਮਾਤਮਾ ਦੇ ਨਾਲ ਮਿਲੇ ਆ ਉਦੋਂ ਕਹਿੰਦੇ ਦੇਹੀ ਵੀ ਸੋਹਣੀ ਹੋ ਜਾਣੀ ਹੈ। ਜਿਹੜਾ ਵੀ ਇਨਸਾਨ ਗੁਰੂ ਦੇ ਨਾਲ ਆਪਣਾ ਮਨ ਜੋੜਦਾ ਹੈ ਤੇ ਗੁਰੂ ਦੇ ਵਿੱਚ ਅਭੇਦ ਹੁੰਦਾ ਹੈ, ਉਹਦੀ ਦੇਹੀ ਕਹਿੰਦੇ ਬੜੀ ਸੋਹਣੀ ਹੋ ਜਾਂਦੀ ਹੈ। ਰਹਾਉ, ਰਹਾਉ ਦਾ ਭਾਵ ਕਿ ਠਹਿਰਾਓ, ਰੁਕਣਾ, ਤੇ ਰੁਕਣ ਤੋਂ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਹੁਣ ਅੱਗੇ ਭਗਤ ਨਾਮਦੇਵ ਜੀ ਕੀ ਕਹਿੰਦੇ ਆ? ਮਿਲ ਪਾਰਸ ਕੰਚਨ ਹੋਇਆ। ਕਹਿੰਦੇ ਜਿਹੜਾ ਪਾਰਸ ਹੈ, ਉਹਦੇ ਨਾਲ ਜਦੋਂ ਲੋਹਾ ਲੱਗ ਜਾਂਦਾ ਸੋਨਾ ਬਣਾ ਦਿੰਦਾ ਹੈ। ਕਹਿੰਦੇ ਜਿਹੜਾ ਗੁਰੂ ਹੈ ਇਹ ਵੀ ਪਾਰਸ ਤੋਂ ਘੱਟ ਨਹੀਂ ਹੈ, ਇਹਦੇ ਨਾਲ ਜਦੋਂ ਅਸੀਂ ਲੱਗ ਜਾਂਗੇ ਤਾਂ ਅਸੀਂ ਵੀ ਕਹਿੰਦੇ ਸੋਨੇ ਵਰਗੇ ਬਣ ਜਾਂਗੇ। ਪਰ ਜਿਹੜਾ ਗੁਰੂ ਹੈ ਇਹ ਤੇ ਪਾਰਸ ਤੋਂ ਵੀ ਕਿਤੇ ਉੱਪਰ ਹੈ ਜੀ। ਪਾਰਸ ਮੈਂ ਉਹ ਸੰਤ ਮੈਂ ਬੜੋ ਅੰਤਰੋ ਜਾਨ, ਉਹ ਲੋਹ ਕੰਚਨ ਕਰੇ ਉਹ ਕਰ ਲੈ ਆਪ ਸਮਾਨ। ਕਹਿੰਦੇ ਜਿਹੜਾ ਪਾਰਸ ਹੈ ਉਹਦੇ ਨਾਲ ਲੋਹਾ ਲੱਗ ਜਾਣਾ ਤਾਂ ਉਹਨੇ ਸੋਨਾ ਬਣਾ ਦੇਣਾ, ਪਰ ਜੇ ਅਸੀਂ ਗੁਰੂ ਦੇ ਨਾਲ ਲੱਗ ਜਾਂਗੇ ਗੁਰੂ ਨੇ ਆਪਣੇ ਵਰਗਾ ਬਣਾ ਲੈਣਾ। ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਕਹਿੰਦੇ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਗੇ, ਆਹ ਜਿਹੜਾ ਮੁਖ ਹੈ ਇਹਦੇ ਤੋਂ ਜਿਹੜੇ ਬੋਲ ਬੋਲੇ ਜਾਣਗੇ ਉਹ ਰਤਨਾਂ ਵਰਗੇ ਹੋਣਗੇ। ਮੁਖ ਮਨਸਾ ਰਤਨ ਪਰੋਇਆ, ਕਿ ਇਦਾਂ ਲੱਗਣਾ ਕਿ ਇਸ ਬੰਦੇ ਦੀ ਰਸਨਾ ਤੋਂ ਐ ਲੱਗਦਾ ਕਿ ਰਤਨ ਡਿੱਗਦੇ ਐ। ਜਦੋਂ ਗੁਰੂ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਆਂ, ਗੁਰੂ ਕੇ ਪਿਆਰਿਆਂ ਦੀਆਂ ਸਾਖੀਆਂ ਅਸੀਂ ਪੜ੍ਹਦੇ ਆਂ, ਐਦਾਂ ਲੱਗਦਾ ਕਿ ਇਹ ਰਤਨਾਂ ਵਰਗੇ ਨੇ, ਹੀਰਿਆਂ ਵਰਗੇ ਨੇ ਉਹਨਾਂ ਦੇ ਬਚਨ। ਕਿੰਨਾਂ ਦੇ? ਜਿਹੜੇ ਗੁਰੂ ਦੇ ਨਾਲ ਅਭੇਦ ਹੋ ਜਾਂਦੇ ਆ। ਮੁਖ ਮਨਸਾ ਰਤਨ ਪਰੋਇਆ, ਨਿਜ ਭਾਉ ਭਇਆ ਭ੍ਰਮ ਭਾਗਾ। ਹੁਣ ਕਹਿੰਦੇ ਜਿਹੜਾ ਸਾਡੇ ਅੰਦਰ ਭਰਮ ਪਿਆ ਹੋਇਆ ਸੀ, ਕਾਹਦਾ ਭਰਮ ਸੀ? ਕਿ ਆਹ ਪਤਾ ਨਹੀਂ ਨੀਵੀਂ ਜਾਤ ਦਾ, ਉੱਚੀ ਜਾਤ ਦਾ, ਪਤਾ ਨਹੀਂ ਕੌਣ ਹੈ, ਪਤਾ ਨਹੀਂ ਕੌਣ। ਸਾਰਿਆਂ ਦੇ ਵਿੱਚੋਂ ਕਹਿੰਦੇ ਇੱਕ ਪਰਮਾਤਮਾ ਹੀ ਨਜ਼ਰ ਆਉਣ ਲੱਗ ਜਾਂਦਾ, ਸਾਰਿਆਂ ਦੇ ਵਿੱਚੋਂ ਇੱਕੋ ਹੀ ਦਿਸਣ ਲੱਗ ਜਾਂਦਾ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਸਾਰਿਆਂ ਚੋਂ ਉਹੀ ਪਰਮਾਤਮਾ ਦਿਸਣ ਲੱਗ ਜਾਂਦਾ ਜਿਹੜਾ ਇੱਕ ਵਾਰ ਉਸ ਗੁਰੂ ਦੇ ਵਿੱਚ ਅਭੇਦ ਹੋ ਗਿਆ, ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਗੁਰ ਪੁੱਛੇ ਮਨ ਪਤਿਆਗਾ, ਪਤਿਆਗਾ ਭਾਵ ਕਿ ਪਤੀਜ ਗਿਆ। ਗੁਰ ਪੁੱਛੈ, ਗੁਰੂ ਦੇ ਵਿੱਚ ਮੇਰਾ ਮਨ ਪਤੀਜ ਗਿਆ, ਇੱਕਮਿਕ ਹੋ ਗਿਆ। ਇੱਕਮਿਕ ਕਿਵੇਂ ਹੋਇਆ ਜੀ? ਅੱਗੇ ਭਗਤ ਨਾਮਦੇਵ ਜੀ ਕਹਿੰਦੇ ਜਲ ਭੀਤਰ ਕੁੰਭ ਸਮਾਨਿਆ। ਕਹਿੰਦੇ ਜਿਵੇਂ ਗੰਗਾ ਦਾ ਜਲ ਲੈ ਲਓ, ਸਮੁੰਦਰ ਦਾ ਜਲ ਲੈ ਲਓ, ਇੱਕ ਆਪਣੇ ਘਰੋਂ ਘੜੇ ਦਾ ਪਾਣੀ ਲੈ ਲਓ, ਕਹਿੰਦੇ ਉਹ ਸਾਰਿਆਂ ਨੂੰ ਇੱਕੋ ਜਿਹਾ ਇੱਕਮਿਕ ਕਰ ਦਿਓ, ਇਕੱਠਾ ਕਰ ਦਿਓ। ਕਹਿੰਦੇ ਉਹ ਆਪੋ ਆਪਣੇ ਜਿਹੜਾ ਕਹਿੰਦਾ ਸੀ ਮੈਂ ਗੰਗਾ ਦਾ ਜਲ ਆਂ, ਮੈਂ ਸਮੁੰਦਰ ਦਾ ਜਲ ਆਂ, ਕਹਿੰਦੇ ਉਹ ਸਾਰੇ ਫਿਰ ਇੱਕੋ ਹੀ ਰੂਪ ਧਾਰਨ ਕਰ ਲੈਂਦੇ ਆ, ਘੜੇ ਦਾ ਬਣ ਜਾਂਦੇ ਆ, ਕਿਉਂਕਿ ਉਹਨਾਂ ਚੋਂ ਫਿਰ ਅਲੱਗ-ਅਲੱਗ ਕੱਢਣਾ ਬੜਾ ਮੁਸ਼ਕਲ ਹੋ ਜਾਂਦਾ।
ਕੋਈ ਬੰਦਾ ਇਹ ਨਹੀਂ ਕੱਢ ਸਕਦਾ ਕਿ ਆਹ ਪਾਣੀ ਹੁਣ ਮੈਂ ਕੱਢ ਲਾਂ, ਇਹ ਗੰਗਾ ਵਾਲਾ ਪਾਣੀ ਹੈ, ਆਹ ਕੱਢ ਲਾਂ, ਇਹ ਸਮੁੰਦਰ ਵਾਲਾ ਪਾਣੀ ਹੈ, ਆਹ ਸਾਡੇ ਘਰ ਵਾਲਾ ਪਾਣੀ ਹੈ, ਕਿਉਂਕਿ ਉਹ ਇੱਕਮਿਕ ਹੋ ਜਾਣਾ। ਕਹਿੰਦੇ ਜਿਹੜਾ ਪਰਮਾਤਮਾ ਦੇ ਵਿੱਚ ਇੱਕਮਿਕ ਹੋ ਗਿਆ, ਉਹਨੂੰ ਕਹਿੰਦੇ ਫਿਰ ਤੁਸੀਂ ਬਾਹਰ ਨਹੀਂ ਕੱਢ ਸਕਦੇ, ਅਲੱਗ-ਅਲੱਗ ਨਹੀਂ ਕਰ ਸਕਦੇ। ਸਭ ਰਾਮ ਸਭ ਰਾਮ ਏਕ ਕਰ ਜਾਣਿਆ। ਉਹ ਸਾਰਿਆਂ ਨੂੰ ਇੱਕੋ ਹੀ ਪਰਮਾਤਮਾ ਕਰਕੇ ਜਾਣਦਾ, ਉਹਦੇ ਅੰਦਰ ਫਿਰ ਕੋਈ ਫਰਕ ਨਹੀਂ ਰਹਿ ਜਾਂਦਾ। ਕਦੋਂ? ਗੁਰ ਚੇਲੇ ਹੈ ਮਨ ਮਾਨਿਆ। ਜਦੋਂ ਪਰਮਾਤਮਾ ਦੇ ਵਿੱਚ ਸਾਡਾ ਮਨ ਮੰਨ ਗਿਆ, ਗੁਰੂ ਤੇ ਚੇਲਾ ਫਿਰ ਇੱਕ ਹੋ ਗਏ। ਜਦੋਂ ਗੁਰ ਚੇਲੇ ਹੈ ਮਨ ਮਾਨਿਆ। ਤੇ ਲਾਸਟ ਪੰਕਤੀ ਦੇ ਵਿੱਚ ਭਗਤ ਨਾਮਦੇਵ ਜੀ ਕਹਿੰਦੇ ਆ, ਜਨ ਨਾਮੈ ਤਤ ਪਛਾਨਿਆ। ਕਹਿੰਦੇ ਮੈਂ ਨਾਮਦੇਵ ਨੇ ਕਹਿੰਦੇ ਪਰਮਾਤਮਾ ਨੂੰ ਪਛਾਣ ਲਿਆ, ਗੁਰੂ ਦੇ ਨਾਲ ਮਿਲ ਕੇ, ਭਗਤਾਂ ਦੇ ਨਾਲ ਮਿਲ ਕੇ, ਪਿਆਰਿਆਂ ਦੇ ਨਾਲ ਮਿਲ ਕੇ ਮੈਂ ਉਸ ਪਰਮਾਤਮਾ ਨੂੰ ਜਾਣ ਲਿਆ, ਮੈਂ ਉਹਨੂੰ ਪਹਿਚਾਣ ਲਿਆ। ਤੇ ਸਾਨੂੰ ਵੀ ਲੋੜ ਹੈ ਕਿ ਅਸੀਂ ਵੀ ਗੁਰੂ ਦੀ ਬਾਣੀ ਪੜ੍ਹ ਕੇ, ਗੁਰੂ ਦੀ ਬਾਣੀ ਪੜ੍ਹ ਕੇ ਉੱਤੇ ਅਮਲ ਕਰਕੇ ਉਹਦੇ ਵਿੱਚ ਅਭੇਦ ਹੋਈਏ, ਅਸੀਂ ਵੀ ਉਸ ਪਰਮਾਤਮਾ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।